ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ The Chirag News ਦੇ ਨਾਲ ਤੇ ਮਾਮੀ ਥਾਪਰ। 26 ਜਨਵਰੀ ਨੂੰ ਲੈ ਕੇ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਬਿਲਕੁਲ ਜੀ, ਦੱਸ ਦਈਏ ਕਿ ਸਰਹਿੰਦ ਦੇ ਕੋਲ ਇੱਕ ਦੇਰ ਰਾਤ ਇੱਕ ਹਾਦਸਾ ਜਿਹੜਾ ਹੋਇਆ ਵਾ, ਜਿਸ ਤੋਂ ਬਾਅਦ ਸੂਬੇ ਭਰ ਦੇ ਵਿੱਚ ਚੈਕਿੰਗ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਵੱਡੇ ਅਧਿਕਾਰੀ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਵੀ ਇੱਕ ਸੂਚਨਾ ਜਾਰੀ ਕੀਤੀ ਗਈ ਹੈ, ਅਗਰ ਤੁਸੀਂ ਕਿਸੇ ਵੀ ਲਾਵਾਰਿਸ ਚੀਜ਼ ਨੂੰ ਦੇਖਦੇ ਹੋ ਜਾਂ ਤੁਹਾਨੂੰ ਕੋਈ ਕਿਸੇ ਕਿਸਮ ਦਾ ਮੈਸੇਜ ਆਉਂਦਾ ਤੇ ਘਬਰਾਉਣ ਦੀ ਲੋੜ ਨਹੀਂ, ਅਫਸਰਾਂ ਨੂੰ ਦੱਸੋ, ਕਿਉਂਕਿ ਅਫਸਰ ਨੇ ਜਿਹੜੇ ਤੁਹਾਡੀ ਸਹੂਲਤ ਵਾਸਤੇ ਨੇ, ਤੁਹਾਡੀ ਮਦਦ ਵਾਸਤੇ ਨੇ, ਉਹਨਾਂ ਨਾਲ ਗੱਲ ਜ਼ਰੂਰ ਸਾਂਝੀ ਕਰੋ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਲੁਧਿਆਣਾ ਰੇਲਵੇ ਸਟੇਸ਼ਨ ਦੀਆਂ, ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ। ਬਿਲਕੁਲ ਜੀ, ਇਹ 26 ਜਨਵਰੀ ਨੂੰ ਲੈ ਕੇ ਵੀ ਹੈ, ਇਹ ਜਿਹੜੀ ਇੱਕ ਮੇਲ ਆਈ ਹੈ ਉਸ ਨੂੰ ਲੈ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਅਫਸਰਾਂ ਦਾ ਵੀ ਕਹਿਣਾ ਹੈ ਰੂਟੀਨ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਅਪੀਲ ਹੈ ਜਿਹੜੀ ਉਸ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਵੇ। ਲੁਧਿਆਣਾ ਤੋਂ The Chirag News ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਦੈਨਿਕ ਸਵੇਰਾ ਆ ਰਿਹਾ ਬਈ? ਸਾਰੇ ਆ ਰਹੇ ਨੇ?
ਹਾਂ, ਸਾਰੇ ਚੈੱਕ ਕਰ ਲਓ।
ਦੇਖ ਲਓ, ਸਾਰੇ ਆ ਰਹੇ ਨੇ।
ਜਿਹੜਾ ਰਾਤ ਇੱਥੇ ਬਲਾਸਟ ਦੀ ਗੱਲ ਸਾਹਮਣੇ।
ਇੱਕ ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਾਈਨਰ ਬਲਾਸਟ ਹੋਇਆ। ਸੋ ਉਸ ਬਲਾਸਟ ਦੀ ਜਿਹੜੀ ਇਨਫੋਰਮੇਸ਼ਨ ਤੇ ਪੁਲਿਸ ਨੇ ਮੁਸਤੈਦੀ ਨਾਲ ਕੰਮ ਕੀਤਾ, ਕਾਫੀ ਐਕਟਿਵਲੀ ਕੰਮ ਕੀਤਾ। ਰਾਤ ਦੀਆਂ ਅਲੱਗ-ਅਲੱਗ ਟੀਮਾਂ ਵੀ ਇੱਥੇ ਆਈਆਂ ਹੋਈਆਂ। ਇੰਟਰ ਏਜੰਸੀ ਕੋਆਰਡੀਨੇਸ਼ਨ ਵੀ ਸਾਡੀ ਚੱਲ ਰਹੀ ਹੈ, ਬਾਕੀ ਏਜੰਸੀਜ਼ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ। ਉਹਨਾਂ ਨੇ ਵੀ ਆਪਣੀਆਂ ਸਪੈਸ਼ਲਾਈਜ਼ਡ ਟੀਮਾਂ ਭੇਜੀਆਂ। ਇਹਨੂੰ ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਐਂਡ ਵੀਲ ਇਨਸ਼ੋਰ ਕਿ ਜਿਹੜੇ ਬੰਦੇ ਇਹਦੇ ਪਿੱਛੇ ਨੇ ਉਹ ਫੜੇ ਜਾਣ। ਬਟ ਮੈਂ ਇਹਦੇ 'ਚ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਨਾ ਤਾਂ ਕੋਈ ਇਹਦੇ 'ਚ ਲਾਸ ਆਫ ਲਾਈਫ ਹੋਇਆ ਤੇ ਨਾ ਹੀ ਕੋਈ major loss of property. Driver ਜਿਹੜਾ ਸੀਗਾ ਉਹਦਾ ਗੱਡੀ ਦਾ, ਉਹਨੂੰ ਮਾਈਨਰ ਇੱਕ ਦੋ ਇੰਜਰੀਜ਼ ਆਈਆਂ ਤੇ ਉਹ ਟੋਟਲੀ ਆਊਟ ਆਫ ਡੇਂਜਰ ਹੈ, ਗੱਲਬਾਤ ਕਰ ਰਿਹਾ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈ, ਇੱਕ ਮਾਈਨਰ ਜਿਹਾ ਕੱਟ ਹੈ ਉਹਦੇ ਚੀਕ ਤੇ, ਇਸ ਤੋਂ ਇਲਾਵਾ ਕੋਈ ਇੰਜਰੀ ਨਹੀਂ। ਤੇ ਦੂਜਾ ਜਿਹੜਾ ਗੱਡੀ ਸੀਗੀ, ਉਹਦੇ 'ਚ ਵੀ ਕੋਈ ਮੇਜਰ ਨੁਕਸਾਨ ਨਹੀਂ ਹੋਇਆ। ਜਿਵੇਂ ਤੁਸੀਂ ਦੇਖ ਪਾ ਰਹੇ ਹੋ ਕਿ ਟਰੈਕ ਦਾ ਵੀ ਕੋਈ ਮੇਜਰ ਨੁਕਸਾਨ ਨਹੀਂ ਹੈ ਤੇ ਟਰੈਕ ਜਲਦੀ ਹੀ ਦੁਬਾਰਾ ਸ਼ੁਰੂ ਕਰ ਦਿੱਤਾ ਜਾਊਗਾ ਗੱਡੀਆਂ ਵਾਸਤੇ।
ਸਰ, ਕਦੋਂ ਹੋਇਆ ਜੀ ਇਹ? ਜਦੋਂ ਗੱਡੀ ਤੋਂ ਪਹਿਲਾਂ ਜਾਂ ਗੱਡੀ ਆਉਣ?
ਇਹ ਕੱਲ੍ਹ ਰਾਤ ਨੂੰ ਅਰਾਊਂਡ 9:50 ਮਿੰਟ ਤੇ ਹੋਇਆ, ਜਦੋਂ ਗੱਡੀ ਪਾਸ ਕੀਤੀ ਉਸ ਵੇਲੇ।
ਤੇ ਸਰ, ਜਿੱਦਾਂ ਕਿਹਾ ਕੋਈ ਰਿਮੋਟ ਟਾਈਪ ਸੀ ਜਾਂ ਫਿਕਸ ਟਾਈਪ ਸੀ ਜੀ?
ਦੇਖੋ, ਹਜੇ ਬੜੀਆਂ ਪ੍ਰੀਲਿਮਿਨਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ, ਹਜੇ ਕੁਝ ਵੀ ਕਹਿਣਾ ਜਲਦੀ ਹੋਊਗਾ। ਸੋ ਇੱਕ ਵਾਰੀ ਅਸੀਂ ਇਨਵੈਸਟੀਗੇਟ ਕਰ ਲਈਏ ਪ੍ਰੋਪਰ, ਉਸ ਤੋਂ ਬਾਅਦ ਤੁਹਾਡੀ ਡਿਟੇਲਡ ਬਰੀਫਿੰਗ ਕਰ ਦਿੱਤੀ ਜਾਊਗੀ ਕਿ ਕੀ ਕੁਝ ਆਇਆ ਇਨਵੈਸਟੀਗੇਸ਼ਨ 'ਚ।
ਸਰ, ਵਾਪਰਿਆ ਕੀ ਹੈ ਜੀ ਇਹ? ਹੋਇਆ ਕੀ?
ਬਲਾਸਟ ਹੋਇਆ, ਮਾਈਨਰ ਬਲਾਸਟ ਹੈ, ਜਿਵੇਂ ਮੈਂ ਦੱਸਿਆ ਕਿ ਰਾਤ ਨੂੰ 9:50 ਮਿੰਟ ਤੇ ਹੋਇਆ। ਸੋ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਅੱਗੇ ਵਧੂਗੀ, ਜਿਹੜੀਆਂ ਵੀ ਡਿਟੇਲਸ ਆਉਣਗੀਆਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।
ਸਰ, ਹੁਣ ਤੱਕ ਇੱਦਾਂ ਸਾਹਮਣੇ ਆਇਆ ਵੀ ਇਹ ਕੀਤਾ ਹੀ ਗਿਆ ਵਾ ਬਲਾਸਟ ਜਾਂ ਫਿਰ ਕੋਈ ਸ਼ਰਾਰਤੀ ਤੱਤਵ ਜਾਂ ਕੋਈ ਦੇਸ਼ ਵਿਰੋਧੀ
ਕੋਈ ਸ਼ਰਾਰਤੀ ਤੱਤਵ ਨੇ ਹੀ ਕੀਤਾ ਡੈਫੀਨੇਟਲੀ, ਤੇ ਜਿਹੜਾ ਬਲਾਸਟ ਹੈ, ਪਰ ਉਹ ਮੈਂ ਕੈਟੇਗੋਰੀਕਲੀ ਤੁਹਾਨੂੰ ਦੱਸਣਾ ਚਾਹੂੰਗਾ ਕਿ ਬੜਾ ਮਾਈਨਰ ਬਲਾਸਟ ਹੈ, ਕੋਈ ਉਹੋ ਜਿਹਾ ਮੇਜਰ ਬਲਾਸਟ ਨਹੀਂ ਹੈ।
ਸਰ, ਇਨ ਫਿਊਚਰ ਫਿਰ ਹੁਣ ਅੱਗੇ ਜਿੱਦਾਂ ਹੁਣ 26 ਜਨਵਰੀ ਨੂੰ ਲੈ ਕੇ ਹੋਰ ਵੀ ਬਹੁਤ ਧਮਕੀਆਂ ਦੇ ਰਹੇ ਨੇ ਦੇਸ਼ ਵਿਰੋਧੀ ਤਾਕਤਾਂ।
ਜਿਵੇਂ ਪਹਿਲਾਂ ਵੀ ਪੁਲਿਸ ਵੱਲੋਂ ਬੜਾ ਮੁਸਤੈਦ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ, ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ, ਉਹਨੂੰ ਹੋਰ ਵਧਾਵਾਂਗੇ। ਜਿਹੜੀ ਸਾਡੇ ਨਾਕਾਬੰਦੀ ਹੈ, ਉਹਨੂੰ ਇਨਕਰੀਜ਼ ਕੀਤਾ ਜਾਊਗਾ, ਜਿਹੜੀਆਂ ਇਨਪੁਟਸ ਨੇ ਉਹਦੇ ਮੁਤਾਬਕ ਕੰਮ ਕੀਤਾ ਜਾਊਗਾ।
ਇਹ ਟੈਰਰਿਸਟ ਐਕਟੀਵਿਟੀ ਮੰਨੀ ਜਾ ਸਕਦੀ ਹੈ?
ਟੈਰਰਿਸਟ ਐਕਟੀਵਿਟੀ ਹਜੇ ਕਹਿਣਾ ਜਲਦੀ ਹੈ। ਜਿਵੇਂ ਮੈਂ ਕਿਹਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਸੋ ਉਹਦੇ 'ਚ ਜਿਵੇਂ ਜਿਵੇਂ ਅੱਗੇ ਚੱਲੂਗੀ ਗੱਲ ਕਿ ਕਿਵੇਂ ਕਿਹਨੇ ਕੀਤਾ, ਕਿਉਂ ਕੀਤਾ, ਕੀ ਉਹਦਾ ਕਾਰਨ ਹੈ, ਕੀ ਉਹਦਾ ਮੋਟਿਵ ਸੀਗਾ, ਉਸ ਤੋਂ ਬਾਅਦ ਹੀ ਕੁਝ ਕਹਿ ਪਾਵਾਂਗੇ।
ਜਿਸ ਤਰੀਕੇ ਦੇ ਵਾਇਰਸ ਵਗੈਰਾ ਉਹਦੇ ਵਿੱਚ ਨਜ਼ਰ ਆ ਰਹੇ ਸੀ।
ਨਹੀਂ, ਕ੍ਰਿਮੀਨਲ ਐਕਟੀਵਿਟੀ ਕਹਿ ਸਕਦੇ ਹਾਂ, ਟੈਰਰਿਸਟ ਐਕਟੀਵਿਟੀ ਕਹਿਣਾ ਹਜੇ ਜਲਦੀ।
ਠੀਕ।
सर, जैसे रिसेंटली दिल्ली में गणेश का जारी किया गया था, तो जैसे अभी ये अटैक हुआ या अभी हम बात करें पहले भी आरडीएक्स वगैरह की, तो ये सारी चीज़ें लिंक कर रही हैं अब इसमें?
नहीं, देखिए, जैसे आरडीएक्स पहले रिकवर हुआ है, वो पंजाब पुलिस की मुस्तैदी की वजह से ही हुआ है और जैसे मैंने कहा है कि रात को जब ये हमारे पास इन्फॉर्मेशन आई, उसके बाद भी बड़ी एक्टिवली हमारी तरफ से काम किया जा रहा है। इसको जल्दी ट्रेस करेंगे, लोगों को अरेस्ट करेंगे।